ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਤਹਿਸੀਲ ਬਾਈ ਨੂੰ ਤਪਾ, ਜ਼ਿਲ੍ਹਾ ਬਰਨਾਲਾ ਤੇ ਨੇੜੇ ਬਾਈ ਦੇ ਪੱਖੋ ਕੈਂਚੀਆਂ। ਗੱਲਬਾਤ ਕਰਾਵਾਂਗੇ ਆਪਾਂ। ਚਾਰ ਝੋਟੀਆਂ ਤੁਹਾਡੇ ਵਾਸਤੇ ਲੈ ਕੇ ਆਏ ਆਂਗੇ, ਤਿੰਨ ਝੋਟੀਆਂ ਸੂਈਆਂ ਸਵਾਈਆਂ ਤੇ ਇੱਕ ਮੱਝ ਗੱਭਣ। ਠੀਕ ਆ ਜੀ। ਜਿਹੜੀ ਪਹਿਲੇ ਨੰਬਰ ਵਾਲੀ ਹਰਿਆਣੇ ਦੀ ਝੋਟੀ ਆ ਤੇ ਜੇਰ ਇਹਦੀ ਆ ਪਈ ਆ, ਕਰਾਵਾਂਗੇ ਗੱਲਬਾਤ ਬਾਈ ਨਾਲ। ਹੁਣੀ ਸੂਈ ਆ, 2 ਘੰਟੇ ਹੋਏ ਆ, ਮਗਰ ਕੱਟੀ ਆ। ਤੇ ਸਤਿ ਸ਼੍ਰੀ ਅਕਾਲ ਰਾਜ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕਿਵੇਂ ਰਾਜ, ਠੀਕ ਠਾਕ ਹੋ?
ਪੂਰੇ ਵਧੀਆ ਵੀਰੇ, ਪੂਰੇ ਵਧੀਆ।
ਪਰਸੋਂ ਵਾਲੀਆਂ ਝੋਟੀਆਂ ਦਾ ਕਿਵੇਂ ਹੋਇਆ?
ਹਾਂ ਵੀਰੇ, 2 ਘੰਟਿਆਂ ਚ ਸਾਰੀਆਂ ਸੇਲ ਹੋ ਗਈਆਂ।
ਠੀਕ ਆ ਵੀਰੇ।
ਹਾਂ।
ਤੇ ਨਾਮ ਤੇ ਐਡਰੈਸ ਬੋਲੀ ਵੀਰੇ।
ਨਾਮ ਵੀਰੇ ਰਾਜ ਆ, ਪਿੰਡ ਸਹਿਣਾ।
ਠੀਕ ਆ।
ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਠੀਕ ਆ, ਨੇੜੇ
ਨੇੜੇ ਪੱਖੋ ਕੈਂਚੀਆਂ ਤੇ ਰਹਿ ਜਾਂਦਾ ਭਦੌੜ।
ਓਕੇ, ਤੇ ਅੱਜ ਆਪਾਂ ਕਿੰਨੇ ਨਗ ਦਿਖਾਉਣੇ ਆ?
ਅੱਜ ਵੀਰੇ ਊਂ ਆਪਾਂ ਤਿੰਨ ਕੁ ਦੀ ਚਾਰ ਦੀ ਵੀਡੀਓ ਪਾਵਾਂਗੇ, ਨਗ ਤਾਂ ਹੈਗੇ 7-8।
ਠੀਕ ਆ, ਨਗ ਤਾਂ ਬਾਰੋ ਬਾਰ ਆਉਂਦੇ
8-10 ਨਗ ਆਪਣੇ ਕੋਲ ਹਰ ਵਕਤ ਹੁੰਦੇ ਆ।
ਜਦੋਂ ਮਰਜ਼ੀ ਕੋਈ ਫੋਨ ਲਾ ਲੇ।
ਜਦੋਂ ਮਰਜ਼ੀ ਫੋਨ ਲਾ ਕੇ ਆ ਸਕਦਾ।
ਖਾਲੀ ਨਹੀਂ ਮੁੜਦਾ ਬੰਦਾ। ਖਾਲੀ ਨਹੀਂ ਮੁੜਦਾ।
ਖਾਲੀ ਨਹੀਂ ਮੋੜਦੇ, ਦੇ ਕੇ ਮੋੜਾਂਗੇ।
ਠੀਕ ਆ, ਨੰਬਰ ਬੋਲਿਓ ਜੀ।
ਨੰਬਰ ਹੈਗਾ ਵੀਰੇ 98763 47016।
98763 47016, ਪਿੰਡ ਸਹਿਣਾ।
ਹਾਂਜੀ, ਪਿੰਡ।
ਤੇ ਰਾਜ ਜੀ, ਆਪਾਂ ਪਹਿਲੇ ਨੰਬਰ ਵਾਲੀ ਝੋਟੀ ਦੀ ਗੱਲ ਕਰ ਲਈਏ ਹਨਾ?
ਹਾਂ ਵੀਰੇ, ਅੱਜ ਦੂਜਾ ਸੂਆ ਰਹੇ ਨਾਲ ਸੂਈ ਹੈ।
ਠੀਕ ਆ, ਕੀ ਡਿਟੇਲ ਹੈ ਇਹਦੀ?
ਤੇ ਡਿਟੇਲ ਇਹਦੀ ਮਗਰ ਕੱਟੀ ਆ ਵੀਰੇ।
ਓਕੇ ਬਾਈ।
ਪਲੂਣ ਦਾ ਇਹਦਾ 14 ਕਿਲੋ ਦਾ ਰਿਕਾਰਡ ਦੱਸਿਆ ਮਾਲਕਾਂ ਨੇ।
ਠੀਕ ਆ।
ਹਰਿਆਣੇ ਦੀ ਆ, ਉਧਰੋਂ ਜੋੜਾ ਲਿਆ ਸੀ ਮੈਂ ਪਰਸੋਂ।
ਠੀਕ ਆ ਵੀਰੇ।
ਹਾਂ, ਅੱਜ ਸੂਈ ਆ ਇਹ ਵੀਰੇ, ਹੋ ਗਏ ਇਹਨੂੰ 3-4 ਘੰਟੇ ਸੂਈ ਨੂੰ।
ਠੀਕ ਆ ਵੀਰੇ।
ਆ ਜੇਰ ਦਿਖਾ ਦੇ ਬਾਕੀ।
ਆਹ ਦੇਖੋ ਵੀਰੇ, ਜੇਰ ਤੁਹਾਨੂੰ ਦਿਖਾ ਰਹੇ ਆ।
ਹਾਂ।
ਕੰਪਲੀਟ ਜੇਰ ਪੈ ਗਈ ਆ।
ਜੇਰ ਕੰਪਲੀਟ ਆ।
ਤੇ ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ।
ਧਾਰਾਂ ਵੀਰੇ ਇੱਕ ਨੰਬਰ ਮਾਰ ਕੇ ਦਿਖਾਵਾਂਗੇ।
ਠੀਕ ਆ।
ਗੰਨੇ ਵਰਗੀ ਪੋਲੀ ਚਵਾਈ ਆ।
ਚਲੋ ਫਿਰ ਧਾਰਾਂ ਮਾਰ ਦਿਓ ਪਹਿਲਾਂ ਤੇ।
ਐਤਕੀ ਮੰਨ ਵੀ 15 ਕਿਲੋ ਦਾ ਰਿਕਾਰਡ ਦੁੱਧ, ਪੋਲੇ ਹੱਥ ਨਾਲ ਬੰਦਾ ਬੰਨ ਕੇ ਲੈ ਜਾਏ।
ਓਕੇ ਵੀਰੇ, ਓਕੇ।
ਕੋਈ ਵੀ ਸਹੀ 15।
ਬਾਕੀ ਦਾ ਤੇਰੇ ਪਸ਼ੂ ਦੁੱਧ ਨੂੰ ਖਰੇ ਹੁੰਦੇ ਆ ਹਨਾ?
ਦੁੱਧ ਨੂੰ ਸਿਉਣੇ ਵਰਗੇ ਹੁੰਦੇ ਆ ਵੀਰੇ, ਜਿਹੜਾ ਲੱਗਿਆ ਅਗਲਾ ਮੰਨਦਾ, ਗਾਂਹ ਵੀ ਚਾਰ ਚਾਰ ਬੰਦਿਆਂ ਨੂੰ ਦਵਾ ਕੇ ਲੱਗਿਆ।
ਠੀਕ ਆ ਵੀਰੇ। ਤੇ ਓਕੇ।
ਹਾਂ, ਇੰਨੇ ਖਰੇ।
ਤੇ ਮਗਰ ਇਹਦੇ ਚੰਗੀ ਕੱਟੀ ਆ ਗਈ ਹਨਾ?
ਮਗਰ ਹਾਂ,
ਦੱਸਿਆ ਸੀ ਕੁਛ ਵੀ ਕੱਟੀ ਕਿਹੜੀ ਹੈਗੀ?
ਹਰਿਆਣੇ ਦੇ ਸਾਹਣ ਦੀ ਹੈ ਵੀਰੇ।
ਹਾਂ ਵੀ ਠੀਕ ਆ ਵੀ ਉਧਰ ਇਹੋ ਜਿਹੇ ਟੀਕੇ ਵੱਧ ਆ ਹਨਾ?
M29 ਦੀ ਕਹਿੰਦੇ ਸੀ। ਹਾਂ, ਬਹੁਤ ਬਹੁਤ।
ਸਰਕਾਰੀ ਸੀਮਨ ਵੀ ਬਹੁਤ ਚੰਗੇ ਉਧਰ ਤਾਂ। ਆ ਦੇਖੋ ਵੀਰੋ, ਸਿੰਗ ਸੁੰਗ ਤੁਹਾਨੂੰ ਦਿਖਾਵਾਂ। ਇਹ ਦੇਖੋ ਥੱਲੇ ਥਣ ਲੇਵਾ ਦੇਖੋ।
ਬਹੁਤ ਆ। ਛਿੱਗੀ ਆ ਇਹ, ਛੇ ਦੰਦ ਦਾ ਮੂੰਹ।
ਠੀਕ ਆ, ਖੋਲ ਲਓ ਫਿਰ, ਤੋੜ ਕੇ ਦਿਖਾ ਦਈਏ।
ਦਿਖਾ ਦੇ ਵੀ ਬਸ।
ਤੇ ਕੱਦ ਕਾਠ ਦੀ ਕੋਈ ਵੀ ਕਮੀ ਨਹੀਂ ਹਨਾ?
ਕੱਦ ਕਾਠ ਫੁੱਲ ਸਾਈਜ਼ ਦੀ ਹੈ ਵੀਰੇ।
ਫੁੱਲ ਸਾਈਜ਼, ਲੰਮਾਈ ਪੂਰੀ, ਸਿੰਗ ਪੂਰਾ ਚੰਗਾ ਤੇ ਝੋਟੀ ਪੂਰੀ ਚੰਗੀ ਆ। ਤੇ ਬਾਕੀ ਤਾਂ ਤੁਹਾਡੇ ਵਾਸਤੇ ਤੁਸੀਂ ਮੰਗ ਕਰਦੇ ਛੋਟੇ ਭਾਅ ਦੀਆਂ ਝੋਟੀਆਂ ਹੀ ਬਾਈ ਲਿਆਇਆ ਹੈਗਾ ਅੱਜ। ਠੀਕ ਆ ਜੀ, ਲੈ ਚੱਲ। ਆਹ ਦੇਖੋ ਜੀ ਲੇਵਾ ਦੇਖੋ, ਕਿਆ ਬਾਤ ਆ। ਤੇ ਆਹ ਦੇਖੋ ਥੱਲੇ ਤੋਂ ਲੇਵਾ ਫਸੀ ਫਿਰਦੀ ਆ। ਧਾਰਾਂ ਧੂਰਾਂ ਹੀ ਮਾਰੀਆਂ ਬਾਈ ਨੇ ਪਹਿਲਾਂ, ਕੋਈ ਬਾਹਲਾ ਨਹੀਂ ਇਹ ਥੱਲੋਂ ਕੱਢਿਆ ਤੇ ਚੰਗੀ ਆ। ਕਰ ਲਿਓ ਬਾਈ ਨਾਲ ਸੰਪਰਕ।
ਹਾਂ, ਲੇਵੇ ਦਾ ਕੋਈ ਅੰਤ ਹੀ ਨਹੀਂ ਬਾਈ।
ਜ਼ਰੂਰ। ਲੇਵੇ ਦਾ ਕੋਈ ਅੰਤ ਨਹੀਂ।
ਸ਼ਿੰਗਾਰ ਦਾ।
ਠੀਕ ਆ ਜੀ, ਆਹ ਦੇਖੋ।
ਰਾਜੂ ਦਿਖਾ ਦੇ ਲੇਵਾ।
ਕੱਦ ਕਾਠ ਦੇਖੋ, ਲੈ ਚੱਲ ਲੈ ਚੱਲ, ਬਸ ਦੇਖ ਕੇ ਲੇਵਾ। ਚਲੋ।
ਕੱਦ ਵਜਨ ਤੇਰਾ।
ਬਹੁਤ ਵੱਡਾ ਕੱਦ ਆ, ਦਿਖਾਵਾਂਗੇ ਬਾਈ।
ਹਾਂ।
ਸਾਰਾ ਕੁਝ ਦਿਖਾਵਾਂਗੇ। ਆਹ ਦੇਖੋ ਜੀ।
ਕਿਤੇ ਵੀ ਬੰਦਾ ਅਗਲਾ ਹੱਥ ਨਹੀਂ ਦਾ, ਰੰਗ ਦੀ ਬਹੁਤ ਚੰਗੀ ਆ।
ਠੀਕ ਆ ਵੀਰੇ।
ਕਾਗਜ਼ ਵਰਗਾ ਪਿੰਡਾ।
ਆਹ ਦੇਖੋ ਜੀ, ਕਾਗਜ਼ੀ ਨਿੰਬੂ ਆ।
ਹਾਂ।
ਆਹ ਦੇਖੋ ਥਣ ਲੇਵਾ ਦੇਖੋ ਟਿਕਾ ਕੇ।
ਤੇ ਛੱਡੋ ਰਾਜ ਬੱਚਾ ਫਿਰ, ਕਰਾਈਏ ਧਾਰਾਂ ਧੁਰਾਂ ਚੈੱਕ।
ਛੱਡ ਪੁੱਤ।
ਵੱਡੇ ਸਾਈਜ਼ ਦੀ ਆ, ਜੇ ਛੋਟੀ ਹੁੰਦੀ ਵੀਰੇ ਮੈਂ ਤੁਹਾਨੂੰ ਦੱਸ ਦੇਣਾ ਸੀ, ਠੀਕ ਆ। ਤੇ ਜਮੇ ਨਹੀਂ ਆਪਾਂ ਕਿਤੇ ਗਲਤ ਕੰਮ ਕਰਿਆ ਨਾ ਕਰਨਾ। ਤੇ ਆਪਣਾ ਕੰਮ ਆ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਕਰ ਲਿਆ ਕਰੋ ਆਪ, ਠੀਕ ਆ।
ਬਾਕੀ ਰੰਗ ਰੁੰਗ ਦਾ ਕੋਈ ਅੰਤ ਹੀ ਨਹੀਂ, ਕਾਲੀ ਜਾਮਣ ਵਰਗੀ ਆ।
ਦੀਂਹਦੀ ਆ ਵੀਰੇ, ਉਹ ਤਾਂ ਠੀਕ ਆ ਵੀਰੇ।
ਕਾਲੀ ਵਰਗਾ ਪਿੰਡਾ ਪਤਲਾ। ਛਿੱਪੀ ਵਾਲਾ ਸਿੰਗ ਲੱਗਿਆ, ਦੇਖ ਕਿੰਨਾ ਚੰਗਾ ਝੋਟੀ।
ਲਾ ਲਾ ਵੀਰੇ ਬੱਚਾ ਤੇ। ਆ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ, ਬੰਨ੍ਹ ਪੁੱਤ ਬੱਚਾ ਓਏ। ਆ ਦੇਖੋ ਤੁਸੀਂ ਥਣ ਲੈ ਦੇਖੋ ਇਹਦੇ, ਕੱਲੇ ਕੱਲੇ ਪੀੜ੍ਹੀ ਦੇ ਪਾਵੇ ਵਾਂਗੂ ਚਾਰੇ ਗੁੱਠਾਂ ਤੇ ਲੱਗੇ ਪਿਆ। ਤੇ ਕੋਈ ਤੁਹਾਨੂੰ ਆਪਾਂ ਸ਼ੱਕ ਨਹੀਂ ਛੱਡਦੇ, ਸਾਰੇ ਥਣ ਨਿਖੜਵੇਂ, ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਸਾਰੇ ਥਣ ਇੱਕੋ। ਰਾਜ ਮਾਰੀਂ ਧਾਰਾਂ।
ਹਾਂਜੀ ਹਾਂਜੀ।
ਤੇ ਵੀਡੀਓ ਥੋੜੀ ਲੰਮੀ ਹੋਣ ਵਾਲੀ ਆ ਤੇ ਬਣੇ ਰਹੋ ਵੀਡੀਓ ਦੇ ਨਾਲ, ਠੀਕ ਆ ਜੀ। ਜੇਰ ਜੱਪਾ ਕੰਪਲੀਟ ਆ, ਦੁੱਧ ਬਾਈ ਨੇ ਦੱਸਤਾ 14 ਤੋਂ 15 ਕਿਲੋ ਇਹਨੇ ਪਾ ਦੇਣਾ ਐਤਕੀ, ਠੀਕ ਆ। ਤੇ ਬਾਕੀ ਦਾ ਜੇ ਤੁਸੀਂ ਤੂੜੀ ਤੇ ਬੰਨ੍ਹੀ ਰੱਖੋਗੇ ਫੇਰ ਨਹੀਂ ਇਹਨੇ ਦੁੱਧ ਦੇਣਾ, ਤੇ ਜੇ ਤੁਸੀਂ ਸੇਵਾ ਕਰੋਗੇ, ਚੰਗਾ ਸਾਈਲੇਜ ਵਗੈਰਾ ਪਾਓਗੇ, ਚੰਗੀ ਫੀਡ ਪਾਓਗੇ, ਦੁੱਧ ਇਹਨੇ ਦੇ ਦੇਣਾ, ਹਨਾ ਰਾਜ?
15 ਕਿਲੋ ਦੁੱਧ ਬਾਈ ਗਾਰੰਟੀ ਨਾਲ ਦੇਵਾਂਗੇ।
ਠੀਕ ਆ ਵੀਰੇ। ਜੇ ਫੀਡ ਨਾ ਪਾਈ ਅਗਲੇ ਨੇ ਫੇਰ ਤਾਂ ਨਹੀਂ ਦਿੰਦੀ?
ਫੇਰ ਤਾਂ ਕੀ ਦੇਣਾ ਵੀਰੇ, ਫੇਰ ਤਾਂ ਤੈਨੂੰ ਪਤਾ ਹੀ ਆ ਹੁਣ।
ਠੀਕ ਆ ਜੀ।
ਬਾਕੀ ਚਵਾਈ ਚੂਈ ਦੇਖ ਲੈ ਨਾਲ।
ਓਕੇ, ਆਹ ਦੇਖੋ ਚਵਾਈ ਦੇਖੋ ਤੁਸੀਂ।
ਦਿਖਾ ਦੇ ਬਾਈਆਂ ਨੂੰ।
ਕਿਆ ਬਾਤ ਹੈ ਚਵਾਈ। ਆਹ ਦੇਖੋ ਜੀ।
ਗੰਨਾ ਹੀ ਆ ਵੀਰੇ।
ਥੱਲੇ ਮੈਟ ਤੇ ਮੋਰੀਆਂ ਕਰਨ ਵਾਲੀਆਂ।
ਮੈਂ ਕਹਿੰਦਾ ਕੋਈ ਗੱਲ ਹੀ ਨਹੀਂ ਐ, ਚੱਲੂ।
ਮਾਰ ਦੇ ਮੂਹਰਲਿਆਂ 'ਚ ਮਾਰ ਦੇ, ਮਗਰਲਿਆਂ 'ਚ ਫੇਰ ਮਾਰਦੀ ਇੱਕ ਵਾਰੀ ਜਗ੍ਹਾ।
ਮੈਂ ਕਿਹਾ ਤਸੱਲੀ ਕਰਾਵਾਂਗੇ, ਨੇੜਿਓਂ ਦਿਖਾ ਦੇ ਯਾਰ।
ਧਾਰ ਨਿਬੜਦੀ ਆ ਹਨਾ।
ਮੈਂ ਕਹਿੰਦਾ ਨਲਕੇ ਵਰਗੀ ਚਵਾਈ ਆ, ਖੁੱਲੀ ਵੀਰੇ।
ਓਕੇ ਵੀਰੇ, ਓਕੇ।
ਬੁੜੀ ਚੋ ਲੇ, ਬੰਦਾ ਚੋ ਲੇ, ਸੀਲ ਠੰਡੀ।
ਮਗਰਲਿਆਂ 'ਚ ਮਾਰ ਦੇ ਹੋਰ, ਤਸੱਲੀ ਹੋ ਜਾਏ, ਅਗਲੇ ਨੂੰ ਕੋਈ ਸ਼ੱਕ ਨਾ ਰਵੇ। ਓਕੇ ਵੀਰੇ, ਓਕੇ ਰਾਜ ਬਸ। ਤੇ ਰਾਜ ਆਪਾਂ ਸਾਰਾ ਆ ਦੇਖੋ, ਦੁਬਾਰਾ ਫੇਰ ਤੁਹਾਨੂੰ ਦਿਖਾ ਦੇਖੋ ਜੀ।
ਥਣ ਥੁਣ ਦੇਖ ਕੇ ਦੇ। ਕਿਹੋ ਜਿਹਾ ਥਣ ਕੱਢਿਆ।
ਤੇ ਰਾਜ ਕਿੰਨੇ ਪੈਸੇ ਲਾਵਾਂਗੇ ਇਹਦੇ ਜਮਾਂ ਜਾਇਜ਼ ਜੀ?
ਵੀਰੇ ਇਹਦਾ ਬਸ ਲੈਣ ਦੇਣ ਜੀ, ਆਪਾਂ 1.10 ਰੱਖਿਆ, ਲੋਕਾਂ ਨੂੰ ਡੇਢ ਨਹੀਂ ਮੰਗਿਆ, 1.40 ਨਹੀਂ ਮੰਗਿਆ।
ਠੀਕ ਆ।
ਨਹੀਂ, ਹਰਿਆਣੇ ਦੀਆਂ ਤਾਂ 2.5-3 ਲੱਖ ਤੋਂ ਮੁੱਲ ਹੀ ਨਹੀਂ ਘੱਟ।
ਬਾਕੀ ਦੇ ਚੀਜ਼ਾਂ ਦੇ ਪੈਸੇ ਆ, ਛੋਟੇ ਛੋਟੇ ਭਾਅ ਵਾਲੀਆਂ ਵੀ ਅੱਜ ਆਪਣੇ ਕੋਲ ਖੜੀਆਂ, ਦਿਖਾਵਾਂਗੇ।
ਵਾਲੀਆਂ ਵੀ ਹੈਗੀਆਂ, ਪਰ ਕੁਆਲਿਟੀ ਆ, ਕੱਦ ਦਿਖਾ ਦੇ ਲੈ।
ਲੈ ਕੱਦ ਦੇਖ ਲਓ।
ਲੰਮੀ ਲੁੰਮੀ ਦੇਖ ਲੈ ਕਿੰਨੀ ਆ।
ਉਹ ਵੀ ਜਿਵੇਂ ਹੁਣ ਹਾਂ, ਆਪਾਂ ਹੁਣ ਦਿਖਾਉਣੀਆਂ ਹੀ ਆ ਛੋਟੇ ਭਾਅ ਦੀਆਂ।
ਬਾਕੀ ਫੇਸ ਕੁਆਲਿਟੀ ਦੇਖ ਕਿੰਨੀ। ਸਿੰਗ ਲੱਗਿਆ ਵਾ।
ਠੀਕ ਆ ਵੀਰੇ। ਤੇ 1.10 ਚੋਂ ਮਾਣ ਤਾਨ ਖੁੱਲ੍ਹਾ ਹੋ ਜੂ ਹਨਾ?
ਮੌਕੇ ਤੇ ਮਾਣ ਤਾਨ ਕਰ ਦਿਆਂਗੇ ਕੋਈ।
ਜਿਵੇਂ ਕੋਈ ਹੋਊਗਾ।
ਹਾਂ, ਜੇ ਕੋਈ ਆਨਲਾਈਨ ਮੰਗਾਉਣੀ ਚਾਹੁੰਦਾ।
ਠੀਕ ਆ।
ਤਾਂ ਗੱਡੀ ਦਾ ਕਿਰਾਇਆ ਉਹ ਹਿਸਾਬ ਨਾਲ ਬਾਟ ਆਨਲਾਈਨ ਵੀ ਹਾਂ, ਫੁੱਲ ਗਾਰੰਟੀ ਆ।
ਤੇ ਊਂ ਫੁੱਲ ਗਾਰੰਟੀ ਆ।
ਜੇਰ ਸਾਹਮਣੇ ਪਈ ਆ, ਕੱਟੀ ਮਗਰ ਆ, ਕਿਤੇ ਵੀ ਨਹੀਂ ਨਹੁੰ ਜਿੰਨਾ ਨੁਕਸ।
ਉਹਦੇ ਆਨਲਾਈਨ ਹੀ ਗਈ ਇੱਕ ਝੋਟੀ?
ਆਨਲਾਈਨ ਹੀ ਗਈ ਆ ਵੀਰੇ।
ਠੀਕ ਆ।
ਕੱਲ ਪਟਿਆਲੇ ਕੋਲ ਛੱਡ ਕੇ ਆਇਆ।
ਠੀਕ ਆ ਵੀਰੇ।
ਪਟਿਆਲੇ ਦੇ ਨਾਲ ਹੀ ਪਿੰਡ ਪੈਂਦਾ ਫਤਿਹਗੜ੍ਹ ਸਾਹਿਬ ਦੇ ਰੋਡ ਤੇ।
ਠੀਕ ਆ ਵੀਰੇ।
ਉੱਥੇ ਆਨਲਾਈਨ ਹੀ ਗਈ ਆ ਉਹ ਵੀ।
ਠੀਕ ਆ।
ਕਰੀ ਆ ਬੰਦਿਆਂ ਨੇ।
ਓਕੇ, ਤੇ ਹੁਣ ਆਪਾਂ 2 ਨੰਬਰ ਦੀ ਗੱਲ ਕਰ ਲਈਏ।
ਹਾਂ, ਹੁਣ ਆਹ 2 ਨੰਬਰ ਆ ਵੀਰੇ।
ਪਲੂਣ ਆ ਗਈ।
ਇਹ ਬੰਦੇ ਪਤਾ ਕੀ ਕਹਿ ਦਿੰਦੇ ਆ ਵਿੱਚ, ਥੋੜਾ ਭਾਅ ਲਾਉਣ ਵਾਲੇ ਹੁੰਦੇ ਆ।
ਅੱਜ ਆਪਾਂ ਤਾਂ ਹੀ ਲਿਆਂਦੇ ਆ।
ਹਾਂ, ਤਾਂ ਲਿਆਂਦੇ ਆ। ਅਗਲਾ ਕਹਿੰਦਾ ਯਾਰ ਵੀ ਘੱਟ ਰੁਪਈਏ ਲਾਉਣੇ ਆ।
ਕੀ ਡਿਟੇਲ ਆ ਰਾਜ?
ਇਹਦੀ ਵੀਰੇ ਅੱਜ ਛੇਵਾਂ ਦਿਨ ਆ ਝੋਟੀ ਨੂੰ ਸੂਈ ਨੂੰ।
ਓਕੇ।
ਦੋ ਦੰਦ ਆ, 2.5 ਸਾਲ ਦੀ ਆ।
ਠੀਕ ਆ।
ਸੀਲ ਠੰਡੀ ਦਾ ਅੰਤ ਹੀ ਕੋਈ ਨਹੀਂ।
ਓਕੇ ਵੀਰੇ।
ਤੇ ਚਵਾਈ ਚੂਈ ਇੱਕ ਨੰਬਰ, 9 ਕਿਲੋ ਬੌਹਲੀ ਹੁਣ ਤਿਆਰ, ਮਿਣ ਕੇ ਦੇਵਾਂਗੇ।
10 ਕਿਲੋ ਦੇ ਦੂਗੀ ਇਹ?
ਹਾਂ, ਚੱਲ 10 ਤੂੰ ਆਰਾਮ ਨਹੀਂ ਮੰਨ ਲਾ, ਆਪਾਂ 11 12 ਨਹੀਂ ਕਹਿੰਦੇ।
ਵੀ 10 ਤੇ ਕਿੰਨੇ ਪੈਸੇ ਲਾਵਾਂਗੇ ਇਹਦੇ?
10 ਦੇਣ ਦਾ ਹੱਕਦਾਰ ਆ ਪੂਰੀ। ਇਹਦਾ ਵੀਰੇ ਲੈਣ ਦੇਣ ਬਸ ਉਹੇ ਜਿਹੀ ਕਰਾਂਗੇ, ਬਾਹਲਾ ਆਪਾਂ ਲੰਮਾ ਚੌੜੀ ਗੱਲ ਨਹੀਂ।
ਦੱਸ ਦਿਓ ਫਿਰ।
ਬਸ 68,000 ਹੈ ਇਹਦਾ।
ਆਹ ਦੇਖੋ ਵੀਰੇ, ਜਿਹੜੀ ਜਿਹੜੀ ਤੁਸੀਂ ਮੈਥੋਂ ਮੰਗ ਕਰਦੇ ਸੀ ਨਾ, ਉਹੋ ਜਿਹੀਆਂ ਝੋਟੀਆਂ ਤੁਹਾਨੂੰ ਅੱਜ ਕਵਰ ਕਰਕੇ ਦੇ ਦਿੱਤੀਆਂ।
ਹਾਂ।
ਤੇ ਕਰ ਲਿਓ ਬਾਈ ਨਾਲ ਸੰਪਰਕ, 10 ਕਿਲੋ ਦੁੱਧ ਇਹਨੇ ਵਾਕਈ ਦੇ ਦੇਣਾ। ਆਹ ਦੇਖੋ ਜੀ।
ਥਣ ਦਿਖਾ ਦੇ, ਲੇਵਾ।
ਥਣ ਦੇਖੋ, ਲੇਵਾ ਦੇਖੋ, ਖੋਲੋ ਇਹਨੂੰ, ਤੋਰ ਕੇ ਦਿਖਾ ਦਈਏ। ਹੋਰ ਰਾਜੂ।
ਆ ਦੇਖੋ, ਸਿੰਗ ਸੁੰਗ ਪੂਰਾ ਵਧੀਆ ਤੇ ਕੱਦ ਕਾਠ ਵੀ ਪੂਰਾ ਵਧੀਆ ਹੈਗਾ, ਨਾ ਬਾਹਲਾ ਵੱਡਾ ਨਾ ਬਾਹਲਾ ਛੋਟਾ। ਤੇ ਦੁੱਧ ਹੁਣ ਕਿੰਨਾ ਤਿਆਰ ਹੈਗਾ ਇਹ ਥੱਲੇ ਬੌਲਾ?
ਇਹਦੇ 9 ਕਿਲੋ ਬਾਈ ਤਿਆਰ ਆ ਹੁਣ ਜਮਾਂ।
ਠੀਕ ਆ, ਤੁਸੀਂ 8.5 ਮੰਨ ਲਿਓ ਵੀਰੇ।
ਹਾਂ।
ਗੱਲ ਮੁੱਕੀ, ਐਂ ਲੈ ਚੱਲੋ।
ਦੋ ਦੰਦ ਆ ਇਹ, ਦੂਜੀ ਆ।
ਤੇ ਔਲ ਊਲ ਭੋਰਾ ਨਹੀਂ, ਧਾਰਾਂ ਮਾਰ ਕੇ ਦਿਖਾਵਾਂ।
ਬਾਲਟੀ ਧਰ ਕੇ ਦਸ ਡੰਗ ਚੋ ਲੇ ਅਗਲਾ।
ਚੱਲ ਲੈ ਚੱਲ। ਆ ਦੇਖੋ ਜੀ, ਕਰੋ ਚੈੱਕ।
ਜਵਾਕ ਚੋਵੇ, ਕੋਈ ਮਰਜ਼ੀ ਚੋਈ।
ਠੀਕ ਆ ਵੀਰੇ। ਥਣ ਲੇਵਾ ਥਣ ਦੂਜਣ ਵਾਲਾ ਲੱਗਿਆ ਵਾ ਹਨਾ?
ਚਵਾਈ ਇੱਕ ਨੰਬਰ, ਗਾਈਆਂ ਨੂੰ ਪੋਲੀ। ਲੇਵਾ ਦਿਖਾ ਦੇ।
ਰੋਕ ਲਈ ਪੁੱਤ ਮਾੜਾ ਜਿਹਾ।
ਥਣ ਦੂਜਾ ਵਾਲਾ।
ਆਹ ਦੇਖੋ, ਥਣ ਦੂਜਣ ਵਾਲਾ। ਚਲੋ ਜੀ, ਤੋਰ ਲਾ। ਆਹ ਦੇਖੋ।
ਬਹੁਤ।
ਤੇ ਜਾਤ ਪਾਤ ਵਧੀਆ ਹਨਾ, ਪੂਛ ਚ ਇੱਕ ਵੀ ਵਾਲ ਚਿੱਟਾ ਨਹੀਂ ਹਨਾ?
ਇੱਕ ਵੀ ਵਾਲ, ਰੰਗ ਰੂੰਗ ਬਾਹਲੇ ਚੰਗੇ ਆ ਬਾਈ, ਨਜਾਇਜ਼।
ਠੀਕ ਆ।
ਮਗਰ ਵੀ ਕੱਟੀ ਆ।
ਕਿੰਨੇ ਦਿਨਾਂ ਦੀ ਸੂਈ ਵੀਰ ਜੇ?
ਦਿਖਾ ਦੇ, ਅੱਜ ਸੱਤਵਾਂ ਦਿਨ ਆ ਬਾਈ।
ਠੀਕ ਆ।
ਆਹ ਦਿਖਾ ਦੇ, ਲੈ ਕੱਟੀ ਆ।
ਕੱਟੀ ਵੀ ਚੰਗੀ ਬਰੀਡ ਦੀ ਆ ਨਾ।
ਪੂਰੀ ਪਲੀ।
ਛੱਡ ਪੁੱਤ ਬੱਚਾ।
ਪੂਰੇ ਚੰਗੇ ਸਾਨ ਦੀ ਕੱਟੀ ਆ।
ਠੀਕ ਆ ਜੀ।
ਹਾਂ, ਦਿਖਾ ਦੇ ਪੁੱਤ ਧਾਰਾਂ ਮਾਰ।
ਤੇ 68,000 ਰੁਪਇਆ ਲਵਾਂਗੇ ਤੇ ਉਹ ਚ ਮਾਣ ਤਾਨ
ਬਾਈ ਤੋਕੜਾਂ ਵਾਲਾ ਭਾ ਆਪਾਂ ਮੁੱਲ ਹੀ ਨਹੀਂ ਕਰਦੇ ਉਹ ਜਿਹਾ।
ਠੀਕ ਆ।
ਕੋਈ 90 ਨਹੀਂ, 95 ਨਹੀਂ, ਲੱਖ ਤੋਂ ਘੱਟ ਮੈਂਹ ਨਹੀਂ ਆਉਂਦੀ।
Okay okay.
ਸੀਲ ਠੰਡੀ ਤੂੰ ਬਰਫੀ ਆ ਤੇਰੇ ਸਾਹਮਣੇ ਆ, ਦੇਖ ਲੈ, ਦੁੱਧ ਮਾਰ ਦੇ ਪੁੱਤ।
ਬਣੇ ਰਹੋ ਵੀਡੀਓ ਦੇ ਨਾਲ, ਹਜੇ ਆਪਣੇ ਦੋ ਨਗ ਹੋਰ ਪਏ ਦਿਖਾਉਣ ਵਾਲੇ, ਠੀਕ ਆ ਜੀ। ਤੇ ਚੰਗੀ ਝੋਟੀ ਆ, ਦੇਖੋ ਕੱਦ ਕਾਠ ਵੀ ਵਧੀਆ ਹੈਗਾ, ਕੋਈ ਐ ਨਹੀਂ ਵੀ ਛੋਟੀ ਆ ਬਾਹਲੀ।
ਮੈਂ ਕਹਿੰਦਾ ਬਾਈ ਯਾਦ ਕਰੂ ਅਗਲਾ, ਤੋਕੜਾਂ ਵੀ ਨਹੀਂ ਕੋਈ ਇੰਨੇ ਦਿੰਦਾ।
ਠੀਕ ਆ ਵੀਰੇ।
ਭਾਅ ਕੀ ਆ 68,000 ਦਾ ਵੀਰੇ, ਆਪਾਂ ਲੈਣ ਦੇਣ ਹੀ ਪਾਉਣੇ ਹੁੰਦੇ ਆ।
ਠੀਕ ਆ। ਬੱਚਾ ਜਾਉਂਦਾ ਤੁਸੀਂ ਦੇਖ ਸਕਦੇ ਆ, ਬੰਨ੍ਹੀਂ ਰਾਜੂ ਪੁੱਤ। ਆਹ ਦੇਖੋ ਜੀ, ਥਣ ਦੇਖੋ ਚਾਰੇ ਨਿਖੜਵੇਂ ਗੈਪ ਤੇ, ਤੇ ਮਾਰ ਰਾਜ ਧਾਰਾਂ।
ਥਣ ਤਾਂ ਕੋਈ ਅੰਤ ਹੀ ਨਹੀਂ ਬਾਈ ਇੰਨਾ ਚੰਗਾ।
ਠੀਕ ਆ, ਧਾਰਾਂ ਧੂਰਾਂ ਕਰਾਉਣੇ ਆ ਚੈੱਕ ਤੇ ਆਪਾਂ ਚਵਾਈ ਵੀ ਕਰਕੇ ਦਿਖਾ ਦਈਏ। ਗੱਲ ਕਰ, ਵੀਡੀਓ ਲੰਮੀ ਹੁੰਦੀ ਆ ਹਨਾ।
ਹਾਂ, ਮੈਂ ਕਿਹਾ ਲਾਈਵ ਵੀ ਕਰ ਦਿੰਦੇ ਆਪਾਂ।
ਹਾਂ, ਕੋਈ ਕਿਹੜਾ ਡਰ ਵਾਲੀ ਗੱਲ ਆ ਕੋਈ।
ਹਾਂ।
ਜੱਗ ਰੱਖ ਲਿਆ ਕਰ ਰਾਜ, ਮੈਂ ਤਾਂ ਕਹਿੰਦਾ ਥੱਲੇ।
ਕੋਈ ਗੱਲ ਨਹੀਂ।
ਠੀਕ ਆ।
ਲੈ।
ਆ ਦੇਖੋ, ਬੱਚਾ ਬੁੱਚਾ ਪੂਰਾ ਚੜਦੀ ਆ ਹਨਾ, ਕੋਈ ਧੜਕ ਕੋਈ ਨਹੀਂ।
ਗੱਲ ਹੀ ਨਹੀਂ ਬਾਈ ਦੂਜਣਾ ਨੂੰ ਵੀ।
ਠੀਕ ਆ।
ਲੈ।
ਆ ਲਓ।
ਧਾਰ ਧੂਰ ਦੇ।
ਪੂਰੀ ਗਾਰੰਟੀ ਆ ਵੀਰੇ, ਕਰ ਲਿਓ ਬਾਈ ਨਾਲ ਜਰੂਰ ਸੰਪਰਕ।
ਧਾਰ ਧੂਰ ਦਿਖਾ ਦੇ ਲੈ ਜੀ।
ਠੀਕ ਆ ਵੀਰੇ, ਮਾਰ ਧਾਰਾਂ ਰਾਜ।
ਲੈ ਆ ਜਾ ਬੂਟੇ।
ਆਹ ਦੇਖੋ ਜੀ, ਧਾਰਾਂ ਦੇਖੋ, ਕਰੋ ਚੈੱਕ।
ਨਲਕੇ ਵਰਗੀ ਚਵਾਈ ਆ ਬਾਈ।
ਥੱਲੇ ਤਾਂ ਮੱਛੀ ਮੋਟਰ ਹੀ ਆ, ਜਿਵੇਂ ਦੋ ਦੀ ਮੋਟਰ ਧਾਰ ਮਾਰਦੀ ਹੁੰਦੀ ਨਾ, ਐ ਥਣ
ਨਹੀਂ, ਪਹਿਲਣ ਹੱਥ ਨਹੀਂ ਲਾਉਣ ਦਿੰਦੀ ਬਾਈ।
ਨਹੀਂ, ਠੀਕ।
ਔਲੀ ਕਰੀ ਜਾਂਦੀਆਂ, ਬਾਲਟੀ ਧਰ ਕੇ ਜਿਵੇਂ ਮਰਜ਼ੀ 10 ਵਾਰੀ ਚੋ ਲਾ ਭਾਵੇਂ।
ਓਕੇ ਓਕੇ ਵੀਰੇ।
ਨਾਲੇ ਚਵਾਈ ਦੇਖ, ਨਲਕੇ ਵਰਗੀ ਆ। ਦਿਖਾ
ਚਵਾਈ ਦੇਖੋ ਤੁਸੀਂ, ਕਿਆ ਬਾਤ ਆ।
ਉਂਗਲ ਕਿੰਨੀ ਮੋਟੀ।
ਦੁੱਧ ਨਹੀਂ ਬਾਹਲਾ ਠੀਕ ਆ।
ਕੱਲਾ ਕੱਲਾ ਥਣ। ਮੱਝ ਵਰਗਾ ਲੱਗਿਆ।
ਤੇ ਰੁਪਿਆ 68,000 ਲਵਾਂਗੇ।
ਬਸ 68,000 ਲੈਣ ਦੇਣ ਜੀ ਪਾਇਆ।
ਮਾਣ ਤਾਨ ਕਰਾਂਗੇ।
ਮੌਕੇ ਤੇ ਚੱਲ ਕਰ ਦਿਆਂਗੇ।
ਤੇ 3 ਨੰਬਰ ਹੁਣ।
ਕੱਟੀ ਦੇਖ ਕਿੰਨੀ ਚੰਗੀ ਆ, ਬੋਤੇ ਜਿੱਡੀ ਕੱਟੀ ਆ, ਮਗਰ ਇੰਨੀ ਚੰਗੀ ਬਣੂ।
ਪਲੱਸ ਹੈਗਾ।
ਹਾਂ।
ਤੇ ਬਾਕੀ ਦਾ ਇੱਕ ਨਾ ਇੱਕ ਫ੍ਰੀ ਆ।
ਹਾਂ, ਇੱਕ ਨਾ ਇੱਕ ਫ੍ਰੀ, ਵੱਡੀ ਆ ਪੂਰੀ ਸਾਈਜ਼ ਵਾਲੀ।
ਤੇ ਹੁਣ ਆਪਾਂ 3 ਨੰਬਰ ਦੀ ਝੋਟੀ, ਪਲੂਣ ਹੈ ਵੀ?
ਹਾਂ, ਇਹ ਵੀ ਪਲੂਣ ਹੀ ਆ ਵੀਰੇ, ਦੋ ਦੰਦ ਹੈ।
ਠੀਕ ਆ ਵੀਰੇ, ਤੇ ਕਿੰਨਾ ਬੌਲਾ ਇਹ ਥੱਲੇ ਰੈਡੀ ਆ?
ਇਹਦੇ ਥੱਲੇ ਵੀਰੇ ਹੁਣ 7 ਕਿਲੋ।
ਹੁਣ ਰਾਜ ਆਪਣੀ ਵੀਡੀਓ ਲੰਮੀ ਹੁੰਦੀ ਆ ਤੇ ਧਾਰਾਂ ਅਗਲਾ ਆਪ ਹੀ ਮਾਰ ਲਓ ਆ ਕੇ, ਠੀਕ ਆ?
ਆ ਚੱਲ ਹੁਣ ਨਾ ਕਹੀ ਆ ਉਹਦੀ ਪਾਉਣੀ ਆ।
ਹਾਂ, ਉਹਦੀ ਵੀ।
ਇਹ ਵੀ ਮਗਰ ਇਹਦੇ ਕੱਟਾ ਜੀ ਮਗਰ, ਨਾੜੂਆ ਦਿਖਾ ਦੇ।
ਕੱਟਾ ਕਿੰਨਾ ਬੌਲਾ ਇਹ ਥੱਲੇ? ਹਾਂ, ਦਿਸੀ ਜਾਂਦਾ ਵੀਰੇ ਨਾੜੂਆ, ਨਾੜੂਆ ਤੁਹਾਨੂੰ ਦਿਖਾ ਦਈਏ।
7 ਕਿਲੋ ਬੌਲੀ ਆ। ਨਾੜੂਆ ਦਿਖਾ ਦੇ ਜਮਾ।
ਠੀਕ ਆ, 7 ਕਿਲੋ ਬੌਲੀ ਆ ਤੇ ਦੋ ਦੰਦ ਆ।
ਦੋ ਦੰਦ ਆ।
ਕਿੰਨਾ ਦੁੱਧ ਦੇ ਦੂ ਇਹ ਵੀ? 10 ਕਿਲੋ ਹੀ ਦੇ ਦੂਗੀ?
ਇਹ 10 ਕਿਲੋ ਮੰਨ ਕੇ ਲੈ ਜਾ, ਗਾਰੰਟੀ ਨਾਲ ਦੇ ਦੂ ਵੀਰੇ।
ਠੀਕ ਆ। ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਵੀਰੇ ਲੈਣ ਦੇਣ 80,000 ਆ ਬਸ। ਕੋਈ ਨੂੰ ਐ ਨਹੀਂ ਵੀ 95 ਮੰਗ।
ਮਾਣ ਤਾਨ ਹੋ ਜਾਊਗਾ। ਖੋਲ ਲਓ, ਤੋਰ ਕੇ ਦਿਖਾ ਦਿਓ।
ਹਾਂ, ਤੋਰ ਕੇ ਦਿਖਾ ਦੇ।
ਆਹ ਦੇਖੋ ਵੀਰੇ, ਤੇ ਲੇਵੇ ਲੂਵੇ ਦੀ ਖੁੱਲੀ ਹੈਗੀ ਇਹ। ਆਹ ਦੇਖੋ, ਲੇਵੇ ਲੂਵੇ ਦੀ ਪੂਰੀ ਖੁੱਲੀ ਆ।
ਮੈਂ ਕਹਿੰਦਾ ਪੂਰਾ ਖੁੱਲਾ ਲੇਵਾ ਲੱਗਿਆ। 2.5 ਸਾਲ ਦੀ ਆ, ਦੋ ਦੰਦ ਆ ਮੂੰਹ।
ਦੋ ਦੰਦ ਆ ਓਰੀਜਨਲ?
ਕੱਚੀ ਓਰੀਜਨਲ ਦੋ ਦੰਦ।
ਆ ਕਰੋ ਜੀ ਚੈੱਕ।
ਰੰਗ ਰੁੰਗ ਕੱਟੀ ਨੂੰ ਲੱਗਿਆ।
ਤੇ ਵੀਡੀਓ ਆਪਣੀ ਲੰਮੀ ਹੋ ਜਾਣੀ ਆ ਤੇ ਬਣੇ ਰਹੋ। ਆ ਦੇਖੋ ਜੀ, ਥੱਲੇ ਤੋਂ ਲੇਵਾ ਦੇਖੋ, ਕਿਆ ਬਾਤ ਆ। ਦੂਰੀ ਤੇ ਥਣ ਲੱਗੇ ਪਏ ਪੂਰੀ ਤੇ। ਚੱਲ ਲੈ ਚੱਲ ਪੁੱਤ, ਕੋਈ ਨਹੀਂ, ਬਸ ਠੀਕ ਆ।
ਹਾਂ, ਬਹੁਤ ਜਾਣੀ ਕਿ ਯਾਰ ਇਹ ਤਾਂ ਡਿਮਾਂਡ ਸੀ ਬੰਦਿਆਂ ਦੀ ਛੋਟੇ ਭਾਅ ਦੀ।
ਹਾਂ, ਬਹੁਤ ਫੋਨ ਆਏ ਸੀ।
ਹਾਂ, ਨਵਾਂ ਹਣ ਝੋਟੀਆਂ ਨੇ, ਗਾਹਾਂ ਨੂੰ ਲੱਖ ਲੱਖ ਨੂੰ ਬਣਨਾ ਹੈਗਾ।
ਓਕੇ ਓਕੇ।
ਲੱਖ ਲੱਖ ਰੁਪਏ ਨੂੰ।
ਆ ਦੇਖੋ ਵੀਰੇ।
ਨਾਲੇ ਹੁਣ ਮੁਫਤ ਤੋਕੜਾਂ ਵਾਲਾ ਭਾਅ ਹੈਗਾ, ਕੋਈ ਐ ਨਹੀਂ ਭਾਅ ਮੰਗੇ ਆਪਾਂ।
ਆ ਦੇਖੋ ਜੀ।
ਟੌਪ ਦੀਆਂ
ਪੂਰੀ ਚੰਗੀ ਝੋਟੀ ਆ ਤੇ ਮੁੱਲ 80,000, ਮਾਣ ਤਾਨ ਵਿੱਚੋਂ ਹੋ ਜਾਣਾ। ਮਗਰ ਕੱਟਾ ਆ ਗਿਆ, 3-4 ਦਿਨ ਹੀ ਇਹਨੂੰ ਹੋਇਆ ਸਾਰੀ ਨੂੰ ਸੂਈ ਨੂੰ, ਤੀਜਾ ਦਿਨ ਅੱਜ, ਠੀਕ ਆ?
ਤੀਜਾ ਦਿਨ ਆ।
ਤੇ ਹੁਣ ਆਪਾਂ ਵੱਡੀ ਜੋ ਮਹਿੰ ਦੀ ਗੱਲ ਕਰ ਲਈਏ, ਕਿਹੜਾ ਸੂਆ ਆ ਗਿਆ ਰਾਜ ਦਾ?
ਹਾਂ, ਮਹਿੰ ਤਾਂ ਵੀਰੇ ਯਾਦ ਹੀ ਕਰੂ ਜਿਹੜਾ ਲੈ ਗਿਆ ਅਗਲਾ।
ਕਿਹੜਾ ਸੂਆ?
ਹੁੰਦੀ ਆ ਚੌਥਾ ਵੀਰੇ।
ਓਕੇ।
ਪਰ ਦੁੱਧ ਮਾਲਕਾਂ ਨੇ ਕਹਿੰਦੇ 15-16, ਪੋਲੇ ਹੱਥ ਨਹੀਂ ਕੱਢਦੇ।
ਇਹ ਗੱਲ ਰਾਜ ਵਧੀਆ ਕੀਤੀ, ਨਹੀਂ ਤਾਂ ਲੋਕਾਂ ਦਾ ਤੀਜੇ ਤੋਂ ਵੱਧਦਾ ਹੀ ਨਹੀਂ, ਹਨਾ?
ਨਾ, ਆਪਾਂ ਝੂਠ ਮਾਰਨੀ ਨਹੀਂ ਬਾਈ।
ਠੀਕ ਹੈ, ਕੀ ਫਾਇਦਾ?
ਤੀਜੇ, ਜਿਹੜੀ ਚੀਜ਼ ਜਿੰਨੇ ਸੂਏ ਆ, ਓਕੇ, ਸੂਆ ਤਾਂ ਓਰੀਜਨਲ ਚੌਥਾ ਸੂ, ਪਰ ਦੁੱਧ 16 ਕਿਲੋ ਲਿਖਾ ਕੇ ਲੈ ਜੇ ਭਾਵੇਂ ਦੀ ਅਗਲਾ।
ਤੇ ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਵੀਰੇ ਲੈਣ ਦੇਣ ਬਸ 98,000 ਰੁਪਿਆ।
ਤੇ
ਆਪਾਂ ਇੱਕ 10 ਨਹੀਂ ਪਾਉਂਦੇ, 15 ਨਹੀਂ ਪਾਉਂਦੇ।
ਬਾਕੀ ਤਾਂ ਵੀਰੇ ਤੁਸੀਂ ਐ ਨਾ ਸਮਝਿਆ ਕਰੋ ਵੀ ਚੌਥੇ ਸੂਏ ਤਾਂ ਮੱਝ ਹੀ ਬਣਦੀ ਆ, ਠੀਕ ਆ? ਵੀ ਬੁੜੀ ਹੋ ਗਈ, 10 ਸੂਏ ਮੱਝ ਨੇ ਚੱਲਣਾ ਹੁੰਦਾ, 12-12, 15-15 ਸੂਏ ਚੋ ਕੇ ਆਪਣੀਆਂ
ਦਿਖਾ ਦੇ, ਲੇਵਾ ਦਿਖਾ ਦੇ ਬੂਟੇ ਲੈ।
ਥਣ ਤਾਂ ਰੋਗ ਰੋਗ ਦੇ ਲੱਗੇ ਵੇ ਹਨਾ?
ਮੈਂ ਕਹਿੰਦਾ ਫੀਡ ਵਾਲੇ ਗੱਟੇ ਜਿੰਨਾ ਲੇਵਾ।
ਜਮਾ ਜਮਾ, ਕੋਈ ਸ਼ੱਕ ਵਾਲੀ ਗੱਲ। ਤੇ ਰਾਜ, ਕਿੰਨਾ ਦੁੱਧ ਕੱਢ ਦੂਗੀ ਇਹ?
ਵੀਰੇ ਮਾਲਕ ਕਹਿੰਦੇ 15, ਅਸੀਂ 15 ਦੀ ਗਾਰੰਟੀ ਐ ਖਰੀ ਦੇ ਦਿਆਂਗੇ।
ਤੇ ਕਿੰਨੇ ਦਿਨ ਕੱਟ ਜੂਗੀ?
ਐ ਤੋਰ ਦੇ ਪੁੱਤ। ਵੀਰੇ ਲੈ ਜੂ ਹਜੇ ਹਫਤਾ।
ਕੱਦ ਕਾਠ ਤੇ ਭਾਰੀ ਬਹੁਤ ਆ ਹਨਾ ਮੱਝ।
ਰੰਗ ਦਿਖਾ ਦੇ, ਲੇਵਾ ਦਿਖਾ ਦੇ ਮਹਿੰ ਦਾ।
ਲੇਵਾ ਤਾਂ ਅਮਰੀਕਨ ਗਾਂ ਨੂੰ ਵੀ ਇੰਨਾ ਹੁੰਦਾ ਨਹੀਂ ਜਿੰਨਾ ਇਹਨੂੰ ਵੀਰੇ।
ਦੁੱਧ ਦੀ ਖਾਤਰ ਲੈ ਆਣੀ ਆ।
ਓਕੇ ਓਕੇ।
ਤਾਂ ਅਗਲਾ ਮੰਨੂਗਾ।
ਠੀਕ ਆ ਵੀਰੇ।
ਵੀ ਠੀਕ ਆ, ਚੀਜ਼ ਦਿੱਤੀ ਆ, ਰੰਗ ਦਿਖਾ ਦੇ।
ਆਹ ਦੇਖੋ ਜੀ, ਰੋਕੀ ਮਾੜਾ ਜਿਹਾ, ਰੋਕੀ ਪੁੱਤ। ਚੱਲ ਲੈ ਚੱਲ।
ਰੋਕ ਲੈ, ਰੋਕ ਲੈ, ਇੱਥੇ ਰੋਕ ਲੈ।
ਚੱਲ ਲੈ ਚੱਲ ਲੈ ਚੱਲ, ਕੋਈ ਨਹੀਂ। ਆਹ ਦੇਖੋ ਜੀ।
ਦਿਖਾ ਦੇ।
ਆਹ ਦੇਖੋ ਜੀ, ਲੇਵਾ ਦੇਖੋ ਤੁਸੀਂ।
ਕਿਆ ਬਾਤਾਂ ਹੀ ਆ ਲੇਵਾ।
ਆਹ ਦੇਖੋ ਜੀ, ਰੋਗ ਰੋਗ ਦੇ ਥਣ ਲੱਗੇ ਵੇ ਆ ਤੇ ਬਾਕੀ ਦੀ ਗੱਲ
ਬਾਕੀ ਰੰਗ ਰੁੰਗ ਦੀ ਕੀ ਸਿਫਤ ਕਰਨੀ ਆ, ਕਾਗਜ਼ ਵਰਗਾ ਪਿੰਡਾ ਦੇਖ ਲੈ।
ਅਗਲੇ ਨੇ ਦੇਖ ਲੈਣਾ ਬਾਈ, ਹੈਗੇ ਸਿਆਣੇ ਸਾਰੇ, ਆਪੇ ਦੇਖ ਲੈਣਾ ਸਭ ਨੇ।
ਨਾਗ ਵਰਗਾ ਰੰਗ ਆ।
ਠੀਕ ਆ।
ਕਾਲਾ ਜਾਮਣ ਵਰਗਾ।
ਚੱਲ ਬੰਨੋ ਪੁੱਤ।
ਬਾਕੀ ਢਿੱਲਵਾਂ ਮੋੜ ਦੀ ਮਹਿੰ ਆ ਇਹ।
ਠੀਕ ਆ ਵੀਰੇ।
ਨਾਲ ਹੀ ਬਾਹਲਾ ਚੰਗਾ ਪਿੰਡ ਮੰਨੀ ਦਾ।
ਤੇ 98,000 ਚ ਮਾਣ ਤਾਨ ਹੋ ਜੂ।
ਬਾਈ ਮੁਫਤ ਵਾਲਾ ਭਾਅ ਮੈਂ ਆਪਾਂ ਉਹ ਗੱਲ ਕਰੀ ਆ ਲੈਣ ਦੇਣ ਵਾਲੀ।
ਠੀਕ ਆ।
15 ਨਹੀਂ ਮੰਗਿਆ, 20 ਨਹੀਂ ਮੰਗਿਆ।
ਠੀਕ ਆ ਬਾਈ।
ਲੈਣ ਦੇਣ ਦੀ ਪਾਇਆ ਵੀ ਅਗਲੇ ਦੇ ਵੀ ਦਿਮਾਗ 'ਚ ਆ ਜੇ।
ਓਕੇ।
ਤੇ ਸੌਖਾ ਕੰਮ ਨਿਬੜ ਜੇ। ਉਹ ਦੁਬਾਰੇ ਹੁਣ ਫੇਰ ਦਿਖਾ
ਦਿਖਾਣੇ। ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ ਆ। ਸੂਣ ਵਾਲੀ ਮੱਝ, ਸੂਈਆਂ ਹੋਈਆਂ ਤਿੰਨ ਝੋਟੀਆਂ।
ਰਾਣੇ ਦੀ ਝੋਟੀ ਦਿਖਾ।
ਆਹ ਦੇਖੋ ਜੀ, ਇਹਦਾ ਮੁੱਲ 80,000 ਰੁਪਿਆ, ਉਹਦਾ 98,000 ਤੇ 3 ਨੰਬਰ ਵਾਲੀ ਦਾ 68,000 ਤੇ ਇਹਦਾ ਹੈਗਾ 1,10,000 ਰੁਪਿਆ, ਮਾਣ ਤਾਨ ਹੋ ਜਾਣਾ।
ਤਾਜ਼ੀ ਸੂਈ ਵੀ।
ਚੰਗੀ ਝੋਟੀ ਆ ਤੇ ਜੇਰ ਜੱਪਾ ਡਨ ਆ। ਦੁੱਧ ਬਾਈ ਨੇ 15 ਕਿਲੋ ਕਿਹਾ, ਕੋਈ ਕਹਿਣ ਦੀ ਗੱਲ ਨਹੀਂ, 15 ਕਿਲੋ ਇਹਨੇ ਪਾ ਦੇਣਾ ਹੈਗਾ।
ਪਾ ਦੇਣਾ।
ਤੇ ਥਣ ਲੇਵਾ ਤੁਸੀਂ ਦੁਬਾਰਾ ਚੈੱਕ ਕਰ ਲਓ। ਮੁੱਲ ਇਹਦਾ 1,10,000 ਰੁਪਿਆ, ਪਿੰਡ ਸਹਿਣਾ। ਤੇ ਨੰਬਰ ਫੇਰ ਬੋਲੀਂ ਕਰਾਂ।
ਨੰਬਰ ਹੈਗਾ ਵੀਰੇ 98763 47016।
47016। ਪਿੰਡ ਸਹਿਣਾ।
ਪਿੰਡ ਸਹਿਣਾ, ਦਿਖਾ ਦੇ।
ਆਹ ਦੇਖੋ ਜੀ, ਲੇਵਾ ਦੇਖੋ ਤੁਸੀਂ, ਕਿਆ ਬਾਤ ਆ।
ਐ ਨਹੀਂ ਕੋਈ ਅਗਲਾ ਕਹਿਣ ਦੀਆਂ ਗੱਲਾਂ। ਨਾਲੇ 4-5 ਕਿਲੋ ਬੌਹਲੀ ਸਾਫ਼ ਕਰਤੀ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।